ਦਿਨ ਹੈ ਨਵੇਂ ਸਾਲ ਦਾ ਔਰ ਰਾਜਾ ਬਲੀ ਕਰ ਭਲੀ ਹੋ ਰਹੀ ਹੈ, ਤਾਂ ਸਰਬੱਤ ਦਾ ਹੀ ਭਲਾ ਹੋਵੇ, ਅਸੀਂ ਤਾਂ ਇਹ ਅਰਦਾਸ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਪਾਣੇ ਪਏ ਆ। ਜੇ ਕੋਈ ਰਾਹ 'ਚ ਡਿੱਗਿਆ ਆ ਬੰਦਾ, ਛੱਡੋ ਕੋਈ ਜਾਨਵਰ ਵੀ ਆ, ਉਹਨੂੰ ਵੀ ਪਾਣੀ ਪਿਲਾਓ। ਪਾਣੀ ਪੀਣਾ ਆਪਣੇ ਭਾਈ ਕਨ੍ਹਈਆ ਜਿਹੜੇ ਆ ਨਾ, ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ, ਦੁਸ਼ਮਣਾਂ ਨੂੰ ਵੀ ਪਿਲਾ- ਪਾਣੀ ਪਿਲਾਉਂਦੇ ਸੀ ਤਾਂ ਆਪਣੇ ਬੰਦਿਆਂ ਨੂੰ ਪਿਲਾ- ਪਾਣੀ ਪਿਲਾਉਂਦੇ ਸੀ। ਪਾਣੀ ਪਿਲਾਉਣਾ ਬਹੁਤ ਪੁੰਨ ਦਾ ਕੰਮ ਆ।
ਪਰ ਉਹ ਸਾਡੇ ਮਹਾਰਾਜ ਦੀ ਸਿੱਖਿਆ ਮੱਲਮ ਵੀ ਦੇਤਾ। ਖੂਨਦਾਨ ਮਹਾਦਾਨ, ਖੂਨਦਾਨ ਨਾਲ ਮਿਲਦਾ ਹੈ ਕਿਸੇ ਨੂੰ ਜੀਵਨ ਦਾਨ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਨਵਾਂ ਸਾਲ ਦਾ ਅੱਜ ਪਹਿਲਾ ਦਿਨ ਹੈ, ਨਵੇਂ ਸਾਲ ਦਾ ਪਹਿਲਾ ਦਿਨ ਹੈ ਔਰ ਮੇਰੇ ਨਾਲ ਜਿਹੜੇ ਵੀਰ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਆਪਣਾ ਖੂਨਦਾਨ ਕਰਕੇ ਆਏ ਨੇ ਤੇ ਕਿਸੇ ਨੂੰ ਨਵਾਂ ਜੀਵਨ ਦੇਣਗੇ। ਤੁਹਾਨੂੰ ਪਤਾ ਜਦ ਕਿਸੇ ਦੇ ਸਰੀਰ ਵਿੱਚ ਕੋਈ ਕਮੀ ਪੇਸ਼ੀ ਆ ਜਾਂਦੀ ਹੈ ਤਾਂ ਖੂਨ ਦਾ ਇੱਕ ਇੱਕ ਕਤਰਾ ਜਿਹੜਾ ਆ ਉਹ ਬਹੁਤ ਇੰਪੋਰਟੈਂਟ ਹੁੰਦਾ, ਬਹੁਤ ਕਰੂਸ਼ਲ ਹੁੰਦਾ। ਤੇ ਵੀਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਵੈ ਇੱਛਾ ਨਾਲ ਪਹਿਲੀ ਤਰੀਕ ਨੂੰ ਅੱਜ ਆਪਣਾ ਬਲੱਡ ਡੋਨੇਟ ਕਰਕੇ ਆਏ ਆ। ਰਾਜਾ ਸਾਹਿਬ ਮਹਾਰਾਜਾ ਜੀ ਦੇ ਗੁਣ ਗਾ ਰਹੇ ਨੇ ਨਾਲ ਦੀ ਨਾਲ, ਔਰ ਭਾਵਨਾ ਦੇਖ ਲਓ ਕਿ ਦੋ ਵੀਰਾਂ ਨੇ ਤਾਂ ਥੱਲੇ ਚੱਪਲਾਂ ਵੀ ਨਹੀਂ ਪਾਈਆਂ, ਬੂਟ ਵੀ ਨਹੀਂ ਪਾਏ, ਉਹ ਵੀਰ ਨੇ ਚੱਪਲਾਂ ਪਾਈਆਂ। ਕਹਿੰਦੇ ਕਿ ਬਸ ਦਿਲ ਦੀ ਭਾਵਨਾ ਆ ਜਿਹਦੇ ਕਰਕੇ ਇੱਥੇ ਆਏ ਨੇ। ਮੈਂ ਇਹਨਾਂ ਦਾ ਨਾਮ ਨਹੀਂ ਜਾਣਦਾ, ਆਪਾਂ ਆਏ ਸੀਗੇ ਆਪਣੇ ਕੋਈ ਪਰਸਨਲ ਕੰਮ, ਵੀਰ ਹੋਣੀ ਮਿਲ ਗਏ ਤਾਂ ਸੋਚਿਆ ਕਿ ਜੋ ਇਹਨਾਂ ਦਾ ਜਜ਼ਬਾ ਆ, ਜੋ ਇਹਨਾਂ ਦੇ ਜਜ਼ਬਾਤ ਨੇ, ਉਹ ਤੁਹਾਡੇ ਨਾਲ ਸਾਂਝੇ ਕਰੀਏ। ਭਾਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਚੰਨੀ, ਭਰੋਂ ਮਜਾਰਾ।
ਪਿੰਡ ਕਿਹੜਾ ਆਪਣਾ? ਭਰੋ ਮਜਾਰਾ ਜੀ।
ਹਾਂਜੀ
ਤੇ ਆਪਣੇ ਸਵੈਛਾ ਨਾਲ ਖੂਨ ਬਲੱਡ ਡੋਨੇਟ ਕਰਨ ਆਉਂਦੇ ਹੋ, ਕਿੰਨੀ ਵਾਰ ਹੋ ਗਏ?
ਹਾਂਜੀ ਹਾਂਜੀ ਮੈਂ ਤਕਰੀਬਨ ਬਾਰ੍ਹਵੀਂ ਵਾਰ ਦੇ ਚੁੱਕਾ।
ਪਹਿਲਾਂ ਕਿੰਨੀ ਵਾਰ ਕਰਤੇ ਜੀ? ਬਾਰ੍ਹਵੀਂ ਵਾਰ।
ਹਾਂਜੀ, ਅਸੀਂ ਸ਼੍ਰੀ ਨਾਕਮ ਰਾਜਾ ਸਾਹਿਬ ਦੇ ਨਾਂ 'ਤੇ ਬਲੱਡ ਗਰੁੱਪ ਚਲਾਉਂਦੇ ਹਾਂ।
ਅੱਛਾ। ਹੂੰ
ਜਿਹਨੂੰ ਵੀ ਲੋੜ ਹੋਵੇ, ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਬਲੱਡ ਆਪ ਅਰੇਂਜ ਕਰ ਦਈਦਾ।
ਹੂੰ
ਉਹ ਇਹ ਲੇਕਿਨ ਨਹੀਂ ਜ਼ਿਲ੍ਹੇ ਵਿੱਚ ਨਹੀਂ, ਜ਼ਿਲ੍ਹੇ ਤੋਂ ਬਾਹਰ ਵੀ, ਲੁਧਿਆਣੇ ਹੋਵੇ, ਜਲੰਧਰ ਹੋਵੇ, ਕਿਤੇ ਵੀ ਜ਼ਰੂਰਤਮੰਦ ਲੋੜ ਹੋਵੇ, ਅਸੀਂ ਪਹਿਲ ਦੇ ਆਧਾਰ 'ਤੇ ਆਪਣਾ ਪੂਰਾ ਫਰਜ਼ ਨਿਭਾਈਦਾ। ਸਭ ਤੋਂ ਪਹਿਲਾਂ ਤੁਹਾਡੀ ਪੀ ਬੀ ਬੱਤੀ ਟੀਮ ਨੂੰ ਨਵੇਂ ਸਾਲ ਦੀਆਂ, ਨਵੇਂ ਜਸ਼ਨ ਦੀਆਂ ਤੁਹਾਨੂੰ ਪੂਰੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ
ਅਤੇ ਬਲੱਡ ਦੇਣਾ ਆਪਣੀ ਕਿਸੇ ਦੀ ਜਾਨ ਮਹਾਨ, ਖੂਨ ਦਾ ਮਹਾਂਦਾਨ ਆ।
ਹਾਂ
ਆਪਾਂ ਵੱਧ ਵੱਧ ਤੋਂ ਵੱਧ ਆਪਾਂ ਬਲੱਡ ਦੇ ਕੇ ਆਪਾਂ ਕਿਸੇ ਦਾ ਜੀਵਨ ਬਚਾ ਸਕਦੇ ਹਾਂ। ਪਰ ਲੇਕਿਨ ਲੋਕ ਰਿਸ਼ਤੇਦਾਰ, ਸਾਨੂੰ ਬਹੁਤ ਕਾਲਾਂ ਆਉਂਦੀਆਂ ਬਲੱਡ ਬਾਰੇ, ਰਿਸ਼ਤੇਦਾਰ ਦਸ ਖੜ੍ਹੇ ਹੁੰਦੇ ਅਤੇ ਬਲੱਡ ਦੇਣ ਨੂੰ ਕੋਈ ਨਹੀਂ ਹੁੰਦਾ।
ਹੂੰ
ਅਸੀਂ ਵੀ, ਸਾਡੀ ਪੂਰੀ ਟੀਮ ਆ, ਮੈਂ, ਲਾਲੀ ਭਾਜੀ।
ਅਸਲ 'ਚ ਭਾਜੀ ਪ੍ਰੋਬਲਮ ਪਤਾ ਕੀ ਹੈ, ਮੈਂ ਨਾਮ ਸੁਣ ਲੈਂਦੇ ਸਾਰਿਆਂ ਦੇ, ਪ੍ਰੋਬਲਮ ਪਤਾ ਕੀ, ਅੱਜ ਕੱਲ੍ਹ ਬੀਪੀ ਸ਼ੂਗਰ ਇੰਨੇ ਹੋ ਗਏ, ਬੰਦਾ ਕਹਿੰਦਾ ਮੈਂ ਦਊਂਗਾ ਇਹਨੂੰ ਨਵੀਂ ਬਿਮਾਰੀ ਨਾ ਲੱਗ ਜਾਵੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਤੁਸੀਂ ਨਾ ਇਹਨਾਂ ਦੇ ਨਾਮ ਦਾ ਜ਼ਿਕਰ ਵੀ ਕਰ ਦਿਓ
ਇਹ ਭਾਜੀ ਆਪਣੇ ਲਾਲੀ ਭਾਜੀ ਅੱਪਰੇ ਤੋਂ ਆ, ਲਾਭ ਬੰਗਿਆ ਤੋਂ, ਇਹ ਭਾਜੀ ਹੁਣੀ ਸੜੋਏ ਤੋਂ ਆ, ਉਹ ਭਾਜੀ ਮਜਾਰੀ ਤੋਂ ਆ, ਇਹ ਭਾਜੀ ਹੁਣੀ ਵੀ ਸਾਦੜੇ ਤੋਂ ਆ।
ਜੀ। ਜੀ। ਸਾਧੜੇ ਸਾਧੜੇ ਤੋਂ।
ਹਾਂਜੀ, ਇਹ ਪੂਰੇ ਜਾਣੀ ਕਿ ਹਲੇ ਮੁੰਡੇ ਸਾਡੇ ਹੋਰ ਵੀ, ਅਸੀਂ ਮਹੀਨੇ ਜਾਣੀ ਕਿ ਸਾਲ 'ਚ ਅਸੀਂ ਵੀਹ ਕੁ ਕੈਂਪ ਲਵਾ ਦੇ ਦਈਦੇ ਆ ਰਾਜ ਸਾਹਿਬ।
ਸਾਡੇ ਕੋ
ਅੱਛਾ,
ਹਾਂਜੀ
ਹਾਂਜੀ ਹਾਂਜੀ ਕੈਂਪ ਅਸੀਂ ਰਾਜਾ ਰਾਜਾ ਸਾਹਿਬ
ਰਾਜ ਸਾਹਿਬ ਮਹਾਰਾਜ ਦੀ ਕਿਰਪਾ।
ਹਾਂਜੀ।
ਲਵਾਈ ਦੇ ਆ ਕੈਂਪ। ਰਾਜਾ ਸਾਹਿਬ ਅਸੀਂ ਮਹੀਨੇ ਤੋਂ ਮਹੀਨੇ ਬਾਅਦ ਜੇਠੇ ਐਤਵਾਰ ਲਵਾਈ ਦੇ ਕੈਂਪ। ਸਾਡੇ ਕੋਲ ਜਿੱਦਾਂ ਸਾਡੇ ਨਾਲ ਦੋ ਸੌ ਅੱਸੀ ਮੁੰਡੇ ਆ ਗਰੁੱਪ ਦੇ ਵਿੱਚ, ਜੇ ਰਾਜਾ ਸਾਹਿਬ ਸੇਵਾਦਾਰ ਹੀ ਆ।
ਹੂੰ
ਕੱਲ੍ਹ ਰਾਤੀ ਮੈਂ ਇਹਨਾਂ ਨੂੰ ਗਰੁੱਪ ਦੇ ਵਿੱਚ ਕਿਹਾ ਕਿ ਆਪਾਂ ਨਵਾਂ ਸਾਲ ਦਾ ਪਹਿਲਾ ਦਿਨ ਆ, ਕਿ ਨਵੀਂ ਸ਼ੁਰੂਆਤ ਆਪਾਂ ਵਧੀਆ ਕਰੀਏ ਨਵੇਂ ਢੰਗ ਤੋਂ, ਕਿ ਆਪਾਂ ਜਿੰਨੇ ਕੁ ਮੁੰਡੇ ਹੋ ਸਕਦੇ ਆ ਤੇ ਆਪਣੇ ਨਾਲ ਪੰਜ ਸੱਤ ਜਾਣੇ ਮੁੰਡੇ, ਦੋ ਜਾਣੇ ਪਹਿਲਾਂ ਦੇ ਕੇ ਚੱਲ ਗਏ ਬਲੱਡ, ਤੇ ਜਿੰਨੇ ਵੀ ਹੋ ਸਕਦੇ। ਦੇਖੋ ਜੀ, ਬਲੱਡ ਜਿਹੜਾ ਨਾ ਤੁਹਾਨੂੰ ਆਪ ਨੂੰ ਵੀ ਪਤਾ ਆ, ਕਰਿਆਨੇ ਦੀਆਂ ਦੁਕਾਨਾਂ ਤੋਂ ਕਿਤੋਂ ਮਿਲਦਾ ਨਹੀਂ, ਕਿਤੋਂ ਵੀ ਨਹੀਂ ਮਿਲਦਾ ਹੈਗਾ ਜੀ।
ਕ੍ਰੀਏਟ ਨਹੀਂ ਕੀਤਾ ਜਾ ਸਕਦਾ।
ਇਹ ਤਾਂ ਆਪਾਂ ਦਵਾਂਗੇ ਬਲੱਡ ਤੇ ਤਾਂ ਆਪਾਂ ਨੂੰ ਬਲੱਡ ਮਿਲਣਾ। ਜੇ ਆਪਾਂ ਬਲੱਡ ਸੋਚਦੇ ਕਿ ਕਿਸੇ ਨੂੰ ਦਵਾਂਗੇ ਨਾ, ਬਲੱਡ ਬੈਂਕਾਂ 'ਚ ਕਿੱਦਾਂ ਬਲੱਡ ਹੋਊਗਾ ਇਕੱਠਾ? ਜੇ ਸਾਰਿਆਂ ਦੀ ਸੋਚ ਹੋਊਗੀ ਇੱਕ ਕਿ ਖੂਨਦਾਨ ਮਹਾਦਾਨ ਆ, ਘਰੋਂ ਘਰੀ ਹਰੇਕ ਬੰਦੇ ਨੂੰ ਚਾਹੀਦਾ ਆ, ਇੱਕ ਬੰਦੇ ਨੂੰ ਬਲੱਡ ਦੇਣਾ ਚਾਹੀਦਾ ਆ। ਤਿੰਨ ਮਹੀਨਿਆਂ ਬਾਅਦ ਬਲੱਡ ਕਢਾ ਦਿਓ, ਛੇ ਮਹੀਨਿਆਂ ਬਾਅਦ ਬਲੱਡ ਕਢਾ ਦਿਓ, ਤੁਹਾਡਾ ਜਦੋਂ ਟਾਈਮ ਲੱਗਦਾ ਛੱਤੀ ਸੌ ਬਿਮਾਰੀ ਆਪਣੀ ਅੰਦਰੋਂ ਨਿਕਲਦੀ ਵੀ ਆ ਤੇ ਨਵਾਂ ਬਲੱਡ ਬਣਦਾ ਵੀ ਆ।
ਆਪਣਾ ਵੀ ਲਾਭ ਹੈ, ਜਿਹਨੂੰ ਜਿਹਨੂੰ ਬਲੱਡ ਮਿਲਣਾ ਉਹਨੂੰ ਵੀ ਲਾਭ ਹੈ, ਬਲੱਡ ਦੀ ਸਫਾਈ ਹੋ ਜਾਂਦੀ ਹੈ।
ਹਾਂਜੀ, ਆਪਣਾ ਵੀ ਲਾਭ, ਆਪਣਾ ਵੀ ਬਹੁਤ ਲਾਭ ਆ ਜਦੋਂ। ਹਾਂਜੀ ਹਾਂਜੀ, ਬਲੱਡ ਜਿੱਦਾਂ ਖੂਨ ਸੰਘਣਾ ਆ, ਅਧਰੰਗ ਅਟੈਕ ਆ ਵਗੈਰਾ, ਜੇ ਖੂਨ ਸਰਕਲ ਨਹੀਂ ਕਰਦਾ, ਉਹ ਜਦੋਂ ਆਪਾਂ ਹਨਾ ਇੱਕ ਵਾਰੀ ਬਲੱਡ ਕਢਾਉਂਦੇ ਹਾਂ, ਖੂਨ ਸਰਕਲ ਵਗੈਰਾ ਕਰਨਾ।
ਪਰ ਤੁਸੀਂ ਜਿਵੇਂ ਇੱਥੇ ਨਿਸ਼ਫਲ ਸੇਵਾ ਕਰਨ ਆਏ ਹੋ, ਇਹ ਬਲੱਡ ਬੈਂਕ ਵਾਲੇ ਤੁਹਾਡੀ ਸੁਣਦੇ ਵੀ ਹੈਗੇ ਔਖੀ ਘੜੀ ਕਿ ਨਹੀਂ ਸੁਣਦੇ?
ਹਾਂਜੀ ਹਾਂਜੀ ਹਾਂਜੀ, ਬਲੱਡ ਬੈਂਕ ਵਾਲਿਆਂ ਨੇ ਭਾਜੀ, ਰਜੀਵ ਭਾਜੀ ਹੈਗੇ ਆ, ਬਲੱਡ ਬੈਂਕ ਮੈਨੇਜਰ ਵੀ ਹੈਗੇ ਆ, ਜਿੰਨੇ ਵੀ ਬੰਦੇ ਹੈਗੇ ਸਾਡੇ ਸੇਵਾਦਾਰ ਵੀ ਆ।
ਪਹਿਲ ਦੇ ਆਧਾਰ ਤੇ।
ਅਸੀਂ ਕਦੋਂ ਵੀ ਰਾਤ ਬਰਾਤੇ ਜਦੋਂ ਮਰਜ਼ੀ ਫੋਨ ਕਰ ਲਿਓ, ਇਹਨਾਂ ਨੇ ਕਦੀ ਨਹੀਂ ਸਾਨੂੰ ਨਾ ਕੀਤੀ। ਇਹਨਾਂ ਨੇ ਕਦੀ ਬਲੱਡ ਵੱਟੇ ਸਾਡੇ ਕੋਲ ਬਲੱਡ ਨਹੀਂ ਮੰਗਿਆ, ਕਦੀ ਸਾਨੂੰ ਇੱਦਾਂ ਨਹੀਂ ਕਿਹਾ ਵੀ ਕਿ ਤੁਸੀਂ ਪਹਿਲਾਂ ਬਲੱਡ ਲੈ ਕੇ ਆਓ ਤਾਂ ਅਸੀਂ ਤੁਹਾਨੂੰ ਬਲੱਡ ਦੇਣਾ, ਨਾ ਕਦੀ ਸਾਨੂੰ ਹਰੇਕ ਚੀਜ਼ ਨੂੰ ਕਦੀ ਨੰਨਾ ਨਹੀਂ ਪਾਈ।
ਤੁਸੀਂ ਕਿੰਨਵੀਂ ਵਾਰ ਬਲੱਡ ਦਿੱਤਾ ਜੀ?
ਮੇਰਾ ਕੋਈ ਗਿਣਤੀ ਦਾ ਹਿਸਾਬ ਹੀ ਨਹੀਂ ਹੈਗਾ।
ਤੇ ਲਾਲੀ ਦਾ ਖੂਨ ਕਿੰਨਾ ਕੁ ਲਾ ਲਿਆ?
ਲਾਲੀ ਜੀ ਮਹਾਰਾਜ ਰਾਜੇ ਦੀ ਕਿਰਪਾ ਆ। ਦੇਖੋ ਜੀ, ਅਸੀਂ ਰਾਜੇ ਦੇ ਦਰ ਤੇ ਆ, ਮਹਾਰਾਜ ਨੇ ਸਾਡੇ ਤੇ ਇੱਦਾਂ ਹੱਥ ਰੱਖਿਆ ਆ, ਸਾਨੂੰ ਕਦੀ ਚੀਜ਼ ਦੀ ਥੋੜ ਦਿੱਤੀ ਨਹੀਂ, ਕਦੀ ਬਿਮਾਰੀ ਨਹੀਂ ਆਣ ਦਿੱਤੀ ਲਾਗੇ, ਕਦੀ ਕਮਜ਼ੋਰੀ ਨਹੀਂ ਆਣ ਦਿੱਤੀ।
ਹਾਂ,
ਉਹਦੇ ਸਿਰ ਤੇ ਨੱਠੇ ਭੱਜੇ ਫਿਰਦੇ ਆ।
ਦੇਖੋ, ਜਿਹੜਾ ਸਰਬੱਤ ਦਾ ਭਲਾ ਮੰਗਦਾ ਮਹਾਰਾਜ ਉਹਦਾ ਭਲਾ ਪਹਿਲਾਂ ਕਰਦਾ, ਹਨਾ?
ਹਾਂਜੀ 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 ਹਾਂਜੀ। ਦੇਖੋ ਜੀ, ਇਹ ਪਿੱਛੇ ਜਿਹੇ ਇੱਥੇ ਐਕਸੀਡੈਂਟ ਹੋਇਆ, ਹੁਣ ਪਿੱਛੇ ਜਿਹੇ ਥੋੜ੍ਹੇ ਚਿਰ ਹੋਇਆ, ਮੇਰੇ ਹਿਸਾਬ ਨਾਲ ਦੋ ਕੁ ਹਫ਼ਤੇ।
ਮੱਲਪੁਰ, ਮੱਲਪੁਰ, ਮੱਲਪੁਰ।
ਕਿਹੜਾ ਪਿੰਡ ਸੀ? ਮੱਲਪੁਰ। ਮੈਂ ਨਵੇਂ ਸ਼ਹਿਰ ਤੋਂ ਆਉਣਾ, ਮੱਲਪੁਰ ਰੜਕਾ ਤੋਂ।
ਮਲਪੁਰ ਅੜਕਾਂ।
ਉੱਥੇ ਇੰਨੇ ਲੋਕ ਖੜ੍ਹੇ, ਇੰਨੇ ਬੰਦੇ ਖੜ੍ਹੇ, ਕਿਸੇ ਨੇ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਪਿੱਛੋਂ ਮੈਂ ਆਉਣਾ ਪਿਆ ਸੀ ਮੋਟਰਸਾਈਕਲ 'ਤੇ, ਮੈਂ ਮੋਟਰਸਾਈਕਲ ਸਾਈਡ 'ਤੇ ਕੀਤਾ, ਪਹਿਲਾਂ ਉਹ ਬੰਦੇ ਦਾ ਗਿੱਟਾ ਬੰਨਿਆ, ਉਹਦਾ ਗਿੱਟਾ ਟੁੱਟ ਗਿਆ। ਫਿਰ ਜਿਹੜੀ ਮਾਂ ਜੀ ਥੱਲੇ ਆਈ ਉਹ ਸੀ ਬੱਸ ਥੱਲੇ, ਉਹਨੂੰ ਸ਼ੌਲ ਪਾਇਆ। ਕਿਸੇ ਨੇ ਮਤਲਬ ਕਿਸੇ ਨੇ ਇਹ ਨਹੀਂ ਕੋਸ਼ਿਸ਼ ਕੀਤੀ ਕਿ ਉਹਨੂੰ ਪਾਣੀ ਪਿਲਾ ਦਈਏ। ਮੈਂ ਇੱਕ ਹੋਰ ਮੰਗ ਮੰਨਦਾ ਆ, ਆਪਣੇ ਜਿੰਨੇ ਵੀ ਹੈਗੇ ਬੰਦੇ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਪਏ ਆ, ਜੇ ਕੋਈ ਰਾਹ 'ਚ ਡਿੱਗਿਆ ਆ, ਬੰਦਾ ਛੱਡੋ ਕੋਈ ਜਾਨਵਰ ਵੀ ਆ, ਉਹਨੂੰ ਵੀ ਪਾਣੀ ਪਿਲਾਓ। ਪਾਣੀ ਪੀਣਾ ਆਪਣੇ ਭਾਈ ਕਨ੍ਹਈਏ ਜਿਹੜੇ ਆ ਨਾ, ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ, ਦੁਸ਼ਮਣਾਂ ਨੂੰ ਵੀ ਪਿਲਾ- ਪਾਣੀ ਪਿਲਾਉਂਦੇ ਸੀ ਤਾਂ ਆਪਣੇ ਬੰਦਿਆਂ ਨੂੰ ਪਿਲਾ- ਪਾਣੀ ਪਿਲਾਉਂਦੇ ਸੀ। ਪਾਣੀ ਪਿਲਾਉਣਾ ਬਹੁਤ ਪੁੰਨ ਦਾ ਕੰਮ ਆ।
ਪਰ ਉਹ ਸਾਡੇ ਮਹਾਰਾਜ ਦੀ ਸਿੱਖਿਆ ਮੱਲਮ ਵੀ ਦੇਤਾ, ਕਹਿੰਦੇ ਦੁਸ਼ਮਣਾਂ ਦੇ ਮੱਲਮ ਵੀ ਲਾ ਦਿਓ।
ਹਾਂਜੀ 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 ਹਾਂਜੀ
ਦੇਖੋ, ਇਹ ਤੋਂ ਵੱਡੀ ਨਿਮਰਤਾ ਹੋ ਸਕਦੀ ਕਿਤੇ ਕਿ ਸਾਡੇ ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਨੇ ਮੱਲਮ ਵੀ ਦੇ ਦਿੱਤੀ।
ਹਾਂਜੀ। ਕਿ ਭਾਈ ਕਨ੍ਹਈਆ, ਕਿ ਤੂੰ ਨਾ ਕੱਲ ਤੋਂ ਦੁਸ਼ਮਣਾਂ ਲਈ ਮੱਲਮ ਪੱਟੀ ਵੀ ਲੈ ਜਾਈ, ਪਾਣੀ ਤਾਂ ਤੂੰ ਪਿਲਾਉਂਦਾ ਹੀ ਪਿਲਾਉਣਾ ਆ। ਸਾਡੇ ਇਨਸਾਨੀਅਤ, ਸਾਡੇ ਇੱਧਰ ਬੰਦਿਆਂ ਦੇ ਅੰਦਰ ਇਨਸਾਨੀਅਤ ਮਰੀ ਜਾਂਦੀ ਆ।
ਇਨਸਾਨੀਅਤ ਇਨਸਾਨੀਅਤ ਵੱਡੀ ਚੀਜ਼ ਹੈ ਨਾ।
ਜਦੋਂ ਮੈਂ ਉੱਥੇ ਦੇਖਿਆ ਬੰਦੇ ਨੂੰ, ਉਹ ਬੰਦਾ ਤੜਫਦਾ ਪਿਆ ਸੀ, ਗਿੱਟਾ ਉਹਦਾ ਟੁੱਟਿਆ ਸੀ ਤੇ ਉਹਨੂੰ ਉਹਦੇ ਕਿਸੇ ਬੰਦੇ ਭਰਾ ਮੇਰੇ ਨੇ ਪਰਨਾ ਆਪਣੇ ਸਿਰ ਤੋਂ ਲਾਹ ਕੇ ਬੰਨਿਆ, ਉਹਦੇ ਸਿਰ ਤੋਂ ਲਾਹ ਕੇ ਪਰਨਾ ਬੰਨਿਆ। ਬਹੁਤ ਵੱਡੀ ਗੱਲ ਆ ਕਿ ਆਪਣੇ ਸਿਰ ਤੋਂ ਕੇਸ ਤੋਂ ਪਰਨਾ ਬੰਨ੍ਹ ਕੇ ਉਹਦੇ ਲਾਹ ਕੇ ਉਹਦਾ ਗਿੱਟਾ ਬੰਨਿਆ। ਫਿਰ ਇੱਕ ਮਾਤਾ ਸੀ ਜਿਹੜਾ ਸਿਰ ਫਿਸ ਗਿਆ ਸੀ, ਉਹਦੇ ਸ਼ਾਲ ਪਾਇਆ। ਤੇ ਮਤਲਬ ਇੱਦਾਂ ਆ ਲੋਕੀ, ਮੈਂ ਇੰਨੇ ਇਨਸਾਨ ਦੇਖੇ, ਉਹਦੇ ਇੰਨੀ ਜਨਤਾ ਖੜੀ ਸੀ, ਪਰ ਹੈਲਪ ਕਰਨ ਨੂੰ ਕੋਈ ਨਹੀਂ।
ਦੇਖੋ, ਇਨਸਾਨ ਸਾਰੇ ਜ਼ਮੀਰ ਕਿਸੇ ਕਿਸੇ ਕੋਲ ਹੁੰਦਾ। ਅੱਜ ਦੇ ਵਿਸ਼ੇ ਤੇ ਰਹੀਏ ਜੀ।
ਹਾਂਜੀ ਹਾਂਜੀ,
ਬਾਈ ਜੀ, ਕੋਈ ਭਾਵ?
ਬਸ ਮਹਾਰਾਜ ਦੀ ਕਿਰਪਾ ਆ ਬਾਜੀ ਨੇ।
ਰਾ- ਰਾਜਾ ਸਾਹਿਬ ਜੀ ਦੀ।
ਹਾਂਜੀ ਹਾਂਜੀ, ਜੋ ਕਹਿੰਦੇ ਆਪਾਂ ਉੱਦਾਂ ਹੀ ਕਰ ਦਈਦਾ ਆ ਜਿੱਦਾਂ।
ਚਲੋ, ਜੋ ਹੁਕਮ ਜੋ ਹੁਕਮ ਹੁੰਦਾ ਉਹਨਾਂ ਦਾ ਮੰਨਦੇ ਨਾ
ਇਹ ਮੁੰਡੇ ਸਾਡੇ ਨਾਲ ਜੁੜੇ ਹੋ ਸੇਵਾਦਾਰ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹਨਾਂ ਦੀ ਰਜ਼ਾ 'ਚ ਹੀ ਰਹੀਦਾ ਭਾਜੀ।
ਜੀ। ਰਾਜਾ ਬਲੀ ਕਰ ਭਲੀ।
ਮੇਰੇ ਵੱਲੋਂ ਤਾਂ ਰਾਜਾ ਬਲੀ ਕਰ ਭਲੀ, ਸਾਰਿਆਂ ਦਾ ਹੀ ਭਲਾ ਕਰੋ।
ਇਹ ਮੁੰਡੇ ਸਾਡੇ ਸੇਵਾਦਾਰ ਆ ਜੀ ਜਿੰਨੇ ਵੀ।
ਜੀ ਭਾਜੀ, ਕਹਿ ਦੋ ਫਿਰ ਤੁਸੀਂ ਵੀ ਰਾਜਾ ਬਲੀ ਕਰ ਭਲੀ।
ਬਸ ਰਾਜਾ ਬਲੀ ਕਰ ਭਲੀ।
ਅੱਧੇ ਘੰਟੇ ਬਾਅਦ ਲਾ ਦੋ।
ਲਓ ਜੀ, ਪਹਿਲਾ ਦਿਨ ਹੈ ਨਵੇਂ ਸਾਲ ਦਾ ਔਰ ਰਾਜਾ ਬਲੀ ਕਰ ਭਲੀ ਹੋ ਰਹੀ ਹੈ, ਤਾਂ ਸਰਬੱਤ ਦਾ ਹੀ ਭਲਾ ਹੋਵੇ, ਅਸੀਂ ਤਾਂ ਇਹ ਅਰਦਾਸ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਪਾਣੇ।